ਜਿਨ੍ਹਾਂ ਦੇ 2024 ਤੇ 2025 ਦੇ ਵਿੱਚ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ, ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾਵੇ। ਦੂਜੀ ਡਿਮਾਂਡ ਆਪਣੀ ਹੈਗੀ ਆ, ਜਿਹੜੇ ਡਰਾਜ਼ ਆ ਰਹੇ ਆ ਉਹ ਸਾਰੇ ਕੰਸਿਸਟੈਂਟ ਆਉਣ ਤੇ ਉਹਨਾਂ ਦੇ ਨੰਬਰ ਆਫ ਇਨਵੀਟੇਸ਼ਨ ਆ ਉਹ ਵੀ ਪਹਿਲਾਂ ਵਾਂਗੂ ਜਿਵੇਂ 18 19 ਦੇ ਵਿੱਚ ਜ਼ਿਆਦਾ ਆਉਂਦੇ ਸੀ ਉੱਦਾਂ ਆਉਣ। ਹੁਣ ਨਾਰਮਲੀ ਜਿਵੇਂ ਸੀਈਸੀ ਡਰਾਅ 2021 ਤੋਂ ਬਾਅਦ ਪਰਸੋਂ ਚੌਥੇ ਆਇਆ ਹਨਾ, ਜਿਵੇਂ ਉਹ ਡਰਾਅ ਆਇਆ, ਉਹਦਾ ਵੀ ਇਨਵੀਟੇਸ਼ਨ ਸਾਰੀਆਂ 3000 ਹੀ ਆ। ਉੱਦਾਂ ਦੇ ਡਰਾਅ ਹੁਣ ਰੈਗੂਲਰ ਜੇ ਆਉਣ, ਇਹ ਵੀ ਆਪਣੀ ਇੱਕ ਡਿਮਾਂਡ ਆ ਪੀਐਨਪੀ ਨੂੰ। ਤੇ ਤੀਜੀ ਡਿਮਾਂਡ ਜਿਹੜੀ ਹੈਗੀ ਆ ਆਪਣੀ ਐਲਐਮਆਈਏ ਦੇ ਨਾਂ ਤੇ ਜਿਹੜੀ ਐਕਸਪਲੋਇਟੇਸ਼ਨ ਹੁੰਦੀ ਆ, ਸਾਰਿਆਂ ਨੂੰ ਪਤਾ ਸੱਚ ਆ, 35,000 40,000 ਐਲਐਮਆਈ ਵਿਕ ਰਹੀ ਆ, ਉਹਦਾ ਕੋਈ ਅਲਟਰਨੇਟਿਵ ਆਵੇ। ਤੇ ਚੌਥੀ ਹੈਗੀ ਆ, ਜਿਹੜੇ ਸਟੂਡੈਂਟ ਅੱਜ ਹੁਣ ਇਸ ਵਕਤ ਸਟੱਡੀ ਕਰ ਰਹੇ ਆ ਕਾਲਜ ਦੇ ਵਿੱਚ, ਉਹਨਾਂ ਦਾ ਜਿਹੜਾ ਪੀਜੀਡਬਲਯੂਪੀ ਆ, ਜੇ ਉਹ ਕੋਰਸ ਹੈਗਾ 2 ਸਾਲ ਦਾ, ਜਿਹੜਾ ਅੱਗੇ 3 ਸਾਲ ਦਾ ਵਰਕ ਪਰਮਿਟ ਆਉਂਦਾ ਸੀ ਉਹ 5 ਚ ਕਨਵਰਟ ਕੀਤਾ ਜਾਵੇ, ਤੇ ਜਿਨ੍ਹਾਂ ਨੂੰ 1 ਸਾਲ ਦਾ ਮਿਲਦਾ ਸੀ, 1 ਸਾਲ ਦੀ ਪੜ੍ਹਾਈ ਕਰਕੇ ਉਹ 2 ਸਾਲਾਂ ਦਾ ਵਰਕ ਪਰਮਿਟ ਮਿਲੇ। ਤੇ ਆਪਣੇ ਸੀਰਾ ਇਮੀਗ੍ਰੇਸ਼ਨ ਤੋਂ ਸੀਰਾ ਭਾਈ ਨੇ ਪਟੀਸ਼ਨ ਵੀ ਲਾਂਚ ਕੀਤੀ ਸੀ, ਉਹਦੀ ਗੱਲ ਅੱਗੇ ਰੂਬੀ ਸਹੋਤਾ ਨੇ ਪਾਰਲੀਮੈਂਟ 'ਚ ਵੀ ਕੀਤੀ ਆ, ਉਹਦੇ ਤੇ ਥੋੜ੍ਹੀ ਉਹਨਾਂ ਨੇ ਕੀਤੀ ਵੀ ਆ ਚਰਚਾ, ਤੇ ਇਹੀ ਡਿਮਾਂਡ ਨੂੰ ਆਪਾਂ ਹੋਰ ਅੱਗੇ ਲੈ ਕੇ ਜਾਣਾ। ਸੋ ਇਹ ਚਾਰ ਡਿਮਾਂਡਾਂ ਨੂੰ ਆਪਾਂ ਮੇਨ ਰੱਖ ਕੇ ਅੱਜ ਦੀ ਰੈਲੀ ਇਹ ਆਰਗੇਨਾਈਜ਼ ਕੀਤੀ ਆ।
ਨੌਜਵਾਨ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕਰਾਂ ਲਈ ਇੱਕ ਵੱਡਾ ਸਮੂਹ ਨੌਜਵਾਨ ਸਪੋਰਟਸ ਨੈਟਵਰਕ ਦੀ ਅਗਵਾਈ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ। ਸ਼ਾਪਰਸ ਵਰਲਡ ਦੇ ਨੇੜੇ ਕੈਨਫ ਪਾਰਕ ਦੇ ਵਿੱਚ ਇਹ ਵੱਡਾ ਪ੍ਰਦਰਸ਼ਨ ਹੋਇਆ। ਪ੍ਰਦਰਸ਼ਨਕਾਰੀਆਂ ਨੇ ਕੈਨੇਡਾ ਦੇ ਸਟੱਡੀ ਪਰਮਿਟ ਅਤੇ ਪੋਸਟ ਗ੍ਰੈਜੂਏਟ ਪਰਮਿਟਾਂ ਵਿੱਚ ਹਾਲੀਆ ਤਬਦੀਲੀ ਦੇ ਜਵਾਬ ਵਿੱਚ ਚੰਗੇ ਟਰੀਟਮੈਂਟ ਦੀ ਮੰਗ ਕੀਤੀ ਹੈ। ਸਮੂਹ ਦੁਆਰਾ ਕਈ ਸੋਸ਼ਲ ਮੀਡੀਆ ਪੋਸਟਾਂ ਦੇ ਅਨੁਸਾਰ ਉਹ ਸਰਕਾਰ ਨੂੰ 2024 ਅਤੇ 25 ਵਿੱਚ ਖਤਮ ਹੋਣ ਵਾਲੇ ਵਿਦੇਸ਼ੀ ਕਰਮਚਾਰੀਆਂ ਦੇ ਵਰਕ ਪਰਮਿਟ ਨੂੰ ਵਧਾਉਣ ਦੀ ਅਪੀਲ ਕਰ ਰਹੇ ਨੇ ਤੇ ਸਥਾਈ ਨਿਵਾਸੀਆਂ ਲਈ ਇੱਕ ਉੱਚ ਮਾਰਗ ਦੀ ਵਕਾਲਤ ਵੀ ਉਹਨਾਂ ਵੱਲੋਂ ਕੀਤੀ ਗਈ। ਉਹਨਾਂ ਦੇ ਮਾਟੋਜ਼ ਕੰਮ ਕਰਨ ਲਈ ਕਾਫੀ ਚੰਗਾ, ਰਹਿਣ ਲਈ ਕਾਫੀ ਚੰਗਾ ਦੇ ਨਾਲ ਇਹ ਸਮੂਹ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵਕਾਲਤ ਕਰ ਰਿਹਾ, ਜਿਨ੍ਹਾਂ ਨੂੰ ਉਹ ਕਹਿੰਦੇ ਹਨ ਕਿ ਕੈਨੇਡਾ ਵਿੱਚ ਸਸਤੀ ਮਜ਼ਦੂਰੀ ਦੇ ਸਰੋਤ ਵਜੋਂ ਇਹਨਾਂ ਨੂੰ ਵਰਤਿਆ ਜਾ ਰਿਹਾ। Laura Walton, Ontario Federation of Labour ਦੀ ਪ੍ਰਧਾਨ, ਇਕਮੁੱਠਤਾ ਵਿੱਚ ਵਿਰੋਧ ਪ੍ਰਦਰਸ਼ਨ ਦੌਰਾਨ ਸ਼ਾਮਲ ਹੋਈ। ਤੁਹਾਡੀ ਲੜਾਈ ਸਾਡੀ ਲੜਾਈ ਹੈ। ਬਿਲਕੁਲ ਸਪਸ਼ਟ ਤੌਰ ਤੇ ਅਸੀਂ ਇਸ ਸਮੇਂ ਦੇਖ ਰਹੇ ਹਾਂ ਕਿ ਉਹ ਇੱਕ ਨਕਸਲਵਾਦ ਹੈ, ਇਹ ਵਿਤਕਰਾ ਹੈ। ਸਾਡੇ ਸੂਬੇ ਅਤੇ ਸਾਡੇ ਦੇਸ਼ ਵਿੱਚ ਨਕਸਲਵਾਦ ਅਤੇ ਵਿਤਕਰੇ ਲਈ ਕੋਈ ਵੀ ਥਾਂ ਨਹੀਂ ਹੈ। ਵਾਲਟਰ ਨੇ ਵਿਰੋਧ ਪ੍ਰਦਰਸ਼ਨ ਦੌਰਾਨ ਕਈ ਗੱਲਾਂ ਖੁੱਲ੍ਹ ਕੇ ਇਹਨਾਂ ਵਿਦਿਆਰਥੀਆਂ ਦੇ ਨਾਲ ਕੀਤੀਆਂ। ਸੋਸ਼ਲ ਮੀਡੀਆ ਤੇ ਵਿਆਪਕ ਤੌਰ ਤੇ ਸਾਂਝਾ ਕੀਤਾ ਗਿਆ ਇੱਕ ਪੋਸਟ ਵਿਰੋਧ ਦੇ ਉਦੇਸ਼ ਨੂੰ ਸਪਸ਼ਟ ਕਰਦਾ ਇਹ ਦਰਸਾਉਂਦਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜ਼ੀਰੋ ਸਬੂਤ ਦੇ ਬਾਵਜੂਦ ਰਿਹਾਇਸ਼ ਅਤੇ ਨੌਕਰੀ ਦੇ ਸੰਕਟ ਲਈ ਗਲਤ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਂਦਾ ਹੈ। ਗਰੁੱਪ ਦੀ ਦਲੀਲ ਹੈ ਕਿ ਸਰਕਾਰੀ ਨੀਤੀਆਂ ਤੇ ਕਾਰਪੋਰੇਟਰ ਅਮਲ ਅਸਲ ਮੁੱਦੇ ਤੇ ਨਹੀਂ ਕਰਦੇ। ਆਓ ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾਉਂਦੇ ਹਾਂ।
And I'm going to try to keep this fairly quick because I don't want to stand in between you and the great work you're doing. First of all, on behalf of 54 unions and a million workers, the Ontario Federation of Labour stands with you because workers are workers are workers. And I want to be very clear, that's something that we need to get out as a message. A worker is a worker. And when you come after one worker, you are coming after every single worker in the province of Ontario, and you're coming after every single worker in the country of Canada. And we need to stand. Okay. I think we need to stand together. So your fight is our fight. I am so pleased that we can be here joining with you and my colleagues are across the province today doing many things. We want to be here with you. We want to continue fighting for you. We want to continue to lift up your voices because, quite frankly, what we see right now is racism. It's discrimination. And there is no room for racism and discrimination in our province. There is no room for racism and discrimination in our country. And we need to stand up and put an end to it now. I'm also going to tell you, you guys are some of the most disciplined folks I've ever, ever met. And for that, there's so many people who could learn from all of you. Keep up the good fight, knowing that we're here with you. Whatever you need, please do not hesitate to come and ask. We will be here beside you fighting in Queen's Park, at Parliament Hill. We know that the work that you do is key, and we need to make it easier for you to be able to maintain your status here. Thank you for everything that you are doing. Thank you for being brave. Thank you for using your voice. And let's not back down. We've got a lot of fight ahead together. Thank you, everyone.
Video ਦੇ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸੰਕਟ ਇੱਕ ਵੱਡਾ ਸੰਕਟ ਹੈ ਤੇ ਇਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ। 2023 ਦੇ ਅੰਤ ਤੱਕ 1,40,985 ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਨੇਡਾ ਵਿੱਚ ਪੜ੍ਹਨ ਲਈ ਸਵੀਕਾਰ ਕੀਤਾ ਗਿਆ, ਜਿਵੇਂ ਕਿ Canadian Bureau of International Education ਦੁਆਰਾ ਰਿਪੋਰਟ ਕੀਤਾ ਗਿਆ। ਸਟੈਟਿਸਟਿਕਸ ਕੈਨੇਡਾ ਨੇ 2021 ਅਤੇ 22 ਸੈਸ਼ਨ ਦੇ ਮੁਕਾਬਲੇ 2023 ਸੈਸ਼ਨ ਦਾ ਅਧਿਐਨ ਉਦੇਸ਼ਾਂ ਲਈ ਕੈਨੇਡਾ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ 52.6% ਤਿੱਖੀ ਕਮੀ ਦਾ ਖੁਲਾਸਾ ਕੀਤਾ, ਜਦੋਂ ਕਿ 21,96,468 ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਵਿੱਚ ਪਹੁੰਚੇ। ਇਸ ਦੌਰਾਨ ਕੈਨੇਡੀਅਨ ਮਾਰਗੇਜ ਹਾਊਸਿੰਗ ਕਾਰਪੋਰੇਸ਼ਨ ਦਾ ਤਾਜ਼ਾ ਅੰਕੜਾ, ਜਿਸ ਨੇ ਮਾਰਚ ਦੇ ਮੁਕਾਬਲੇ ਅਪ੍ਰੈਲ ਵਿੱਚ ਸ਼ੁਰੂ ਹੋਣ ਵਾਲੇ ਕੈਨੇਡੀਅਨ ਹਾਊਸਿੰਗ ਵਿੱਚ 1% ਦੀ ਗਿਰਾਵਟ ਦਾ ਸੰਕੇਤ ਦਿੱਤਾ ਹੈ, ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਦੇਸ਼ ਵਿੱਚ ਹਾਊਸਿੰਗ ਸੰਕਟ ਵਿਚਕਾਰ ਸਬੰਧਾਂ ਦੀ ਘਾਟ ਨੂੰ ਉਜਾਗਰ ਕਰਦਾ ਹੈ। ਨੌਜਵਾਨ ਸਪੋਰਟਸ ਨੈਟਵਰਕ ਬਿਹਤਰ ਇਮੀਗ੍ਰੇਸ਼ਨ ਅਤੇ ਵਿਦੇਸ਼ੀ ਕਰਮਚਾਰੀਆਂ ਦੀ ਵਕਾਲਤ ਕਰ ਰਹੇ ਨੇ। ਉਹ ਉਜਾਗਰ ਕਰਦੀ ਹੈ ਕਿ ਕਿਵੇਂ ਮੌਜੂਦਾ ਨੀਤੀਆਂ ਰੁਜ਼ਗਾਰਦਾਤਾਵਾਂ ਨੂੰ ਘੱਟੋ-ਘੱਟ ਉਜਾਗਰ ਕਰਦਾ ਹੈ, ਕਿਵੇਂ ਮੌਜੂਦਾ ਨੀਤੀਆਂ ਇਸ ਵਿੱਚ ਘੱਟੋ-ਘੱਟ ਤਨਖਾਹ ਦੇ ਕੇ ਉਹਨਾਂ ਨੂੰ ਓਵਰਟਾਈਮ ਤਨਖਾਹ ਅਤੇ ਲਾਭਾਂ ਤੋਂ ਇਨਕਾਰ ਕਰਕੇ ਪ੍ਰਵਾਸੀ ਅਤੇ ਵਿਦੇਸ਼ੀ ਕਾਮਿਆਂ ਦਾ ਸ਼ੋਸ਼ਣ ਕਰਨ ਦੀ ਇਜਾਜ਼ਤ ਦਿੰਦੀ ਹੈ। ਵਰਤਮਾਨ ਵਿੱਚ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਵਾਲੇ ਮਾਲਕਾਂ ਨੂੰ ਉਹਨਾਂ ਦੇ ਰੁਜ਼ਗਾਰ ਸਮਝੌਤਿਆਂ ਵਿੱਚ ਦੱਸੀਆਂ ਸ਼ਰਤਾਂ ਦੇ ਅਨੁਸਾਰ ਭੁਗਤਾਨ ਕਰਨ ਦੀ ਲੋੜ ਹੁੰਦੀ ਹੈ, ਜਿਸ ਵਿੱਚ ਓਵਰਟਾਈਮ ਕੰਮ ਲਈ ਮੁਆਵਜ਼ਾ ਸ਼ਾਮਲ ਹੁੰਦਾ ਹੈ, ਜੇਕਰ ਨਿਰਧਾਰਤ ਕੀਤਾ ਗਿਆ। ਹਾਲਾਂਕਿ ਕੈਚ ਇਹ ਹੈ ਕਿ ਓਵਰਟਾਈਮ ਤਨਖਾਹ ਸਿਰਫ ਤਾਂ ਹੀ ਬਕਾਇਆ ਜੇਕਰ ਇਹ ਇਕਰਾਰਨਾਮੇ ਵਿੱਚ ਸਪਸ਼ਟ ਰੂਪ ਵਿੱਚ ਦਰਸਾਇਆ ਗਿਆ। ਨਾਓ ਟੋਰਾਂਟੋ ਨਾਲ ਗੱਲਬਾਤ ਵਿੱਚ ਇੱਕ ਔਰਤ, ਜਿਸ ਨੇ ਕੈਨੇਡਾ ਵਿੱਚ ਆਪਣੀ ਸਥਿਤੀ ਨੂੰ ਖਤਰੇ ਵਿੱਚ ਪਾਉਣ ਦੀ ਚਿੰਤਾ ਕਾਰਨ ਆਪਣਾ ਨਾਮ ਗੁਪਤ ਰੱਖਣ ਦੀ ਬੇਨਤੀ ਕੀਤੀ, ਨੇ ਆਪਣਾ ਅਨੁਭਵ ਸਾਂਝਾ ਕੀਤਾ ਕਿ ਇੱਕ ਆਫਿਸ ਦੇ ਵਿੱਚ ਉਹ ਕੰਮ ਕਰਦੀ ਹੈ, ਛੋਟੇ ਕਾਰੋਬਾਰ ਵਿੱਚ ਨੌਕਰੀ ਉਸਨੇ ਕੀਤੀ। ਉਹ ਸਮਾਨ ਸਥਿਤੀ ਵਿੱਚ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਿਦੇਸ਼ੀ ਕਰਮਚਾਰੀਆਂ ਦੀ ਕਹਾਣੀਆਂ ਗੂੰਜਦੀਆਂ ਹੋਈਆਂ ਇਸ ਪੂਰੇ ਪ੍ਰੋਟੈਸਟ ਦੇ ਵਿੱਚ ਨਜ਼ਰ ਆਈਆਂ। ਕੈਨੇਡਾ ਵਿੱਚ ਇੱਕ ਆਏ ਨਵੇਂ ਵਿਅਕਤੀ ਨੇ ਵੀ ਦੱਸਿਆ ਕਿ ਮੈਨੂੰ ਦਫ਼ਤਰ ਵਿੱਚ ਪਹਿਲੀ ਨੌਕਰੀ ਨੂੰ ਸਿਰਫ ਇਹ ਮਹਿਸੂਸ ਕਰਨ ਲਈ ਮਿਲਿਆ ਗਿਆ ਕਿ ਇਹ ਉਹੀ ਨਹੀਂ ਹੈ ਜੋ ਮੈਂ ਸੋਚਿਆ। ਸੋ ਕਿਤੇ ਨਾ ਕਿਤੇ ਸ਼ੋਸ਼ਣ ਦੀ ਗੱਲ ਕੀਤੀ ਜਾਵੇ ਤਾਂ ਇਹ ਸਥਿਤੀ ਕਿਵੇਂ ਖਤਮ ਹੋਊਗੀ? ਔਰਤ ਨੇ ਕੈਨੇਡਾ ਵਿੱਚ ਆਪਣੀ ਸਥਿਤੀ ਬਾਰੇ ਚਿੰਤਾ ਜ਼ਾਹਰ ਕੀਤੀ ਕਿਉਂਕਿ ਉਸ ਦੇ 1 ਸਾਲ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮਿਆਦ ਪੁੱਗਣ ਵਾਲੀ ਸੀ। ਇਹ ਇਸ ਸਮੇਂ ਦੌਰਾਨ ਸੀ ਕਿ ਉਸ ਨੂੰ ਇੱਕ ਮਾਲਕ ਨੇ ਜਿੱਥੇ ਉਸ ਨਾਲ ਗੱਲਬਾਤ ਕੀਤੀ ਤੇ ਉਸ ਨੂੰ ਵਰਕ ਪਰਮਿਟ ਦੀ ਪੇਸ਼ਕਸ਼ ਵੀ ਕੀਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉਸ ਨੇ ਅੱਗੇ ਵੀ ਦੱਸਿਆ ਕਿ ਪਿਛਲੇ ਸਟੱਡੀ ਵਰਕ ਪਰਮਿਟ ਕਾਨੂੰਨਾਂ ਦੇ ਤਹਿਤ 1 ਸਾਲ ਲਈ ਕੈਨੇਡਾ ਵਿੱਚ ਪੜ੍ਹਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ 1 ਸਾਲ ਦਾ post graduate work permit PGWP ਪ੍ਰਾਪਤ ਹੁੰਦਾ ਹੈ, ਜਦੋਂ ਕਿ 2 ਸਾਲਾਂ ਲਈ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਨੂੰ 3 ਸਾਲ ਦਾ ਵਰਕ ਪਰਮਿਟ ਦਿੱਤਾ ਜਾਂਦਾ ਹੈ। ਇੱਕ PGWP graduation ਤੋਂ ਬਾਅਦ ਕੈਨੇਡਾ ਵਿੱਚ ਅਸਥਾਈ ਕੰਮ ਕਰਨ ਦੀ ਇਜਾਜ਼ਤ ਦਿੰਦਾ, ਪਰ ਸਥਾਈ ਨਿਵਾਸੀਆਂ ਲਈ ਮਾਰਗ ਦੀ ਗਰੰਟੀ ਨਹੀਂ ਦਿੰਦਾ। ਸਥਾਈ ਨਿਵਾਸੀਆਂ ਦੀ ਯੋਗਤਾ ਪੂਰੀ ਕਰਨ ਲਈ ਵਿਦਿਆਰਥੀ ਨੂੰ ਕੈਨੇਡਾ ਵਿੱਚ 1 ਸਾਲ ਦਾ ਫੁੱਲ ਟਾਈਮ ਕੰਮ ਦਾ ਤਜਰਬਾ, ਕੈਨੇਡਾ ਵਿੱਚ ਆਪਣੀ ਪੜ੍ਹਾਈ ਪੂਰੀ ਕਰਨ ਅਤੇ ਇਮੀਗ੍ਰੇਸ਼ਨ ਡਰਾ ਪ੍ਰਣਾਲੀ ਵਿੱਚ ਲੋੜੀਂਦੇ ਅੰਕਾਂ ਦੀ ਜ਼ਰੂਰਤ ਹੁੰਦੀ ਹੈ। ਹਾਲਾਂਕਿ ਸਥਾਈ ਨਿਵਾਸੀ ਬੇਨਤੀ ਵਿੱਚ ਬੈਕਲੌਗ ਦੇ ਨਾਲ ਵਧਦੇ ਹੋਏ ਉੱਚ ਐਡਵਾਂਸ ਡਰਾ ਨੇ ਬਹੁਤ ਸਾਰੇ PGWP ਧਾਰਕਾਂ ਨੂੰ ਅੜਿੱਕੇ ਵਿੱਚ ਹੀ ਛੱਡ ਦਿੱਤਾ ਹੈ। ਸੰਭਵ ਤੌਰ ਤੇ ਉਹਨਾਂ ਨੂੰ ਉਹਨਾਂ ਦੇ ਦੇਸ਼ ਭੇਜਿਆ ਜਾ ਰਿਹਾ ਹੈ। ਰੈਜ਼ੀਡੈਂਸੀ ਦੇ ਵਧਦੇ ਔਖੇ ਰਸਤਿਆਂ ਨੇ ਕਥਿਤ ਤੌਰ ਤੇ ਮਾਲਕਾਂ ਨੂੰ ਬੰਦ ਵਰਕ ਪਰਮਿਟ ਜਾਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਲਈ ਮੋਟੀਆਂ ਫੀਸਾਂ ਵਸੂਲ ਕਰਕੇ ਵਿਦੇਸ਼ੀ ਕਾਮਿਆਂ ਦਾ ਸ਼ੋਸ਼ਣ ਕਰਨ ਦੀ ਇਜਾਜ਼ਤ ਦਿੱਤੀ ਹੈ। ਹਾਲਾਂਕਿ ਅਜਿਹੇ ਦਿਨ ਹੁੰਦੇ ਹਨ ਕਿ ਜਦੋਂ ਮੈਂ ਆਪਣੇ ਮਾਲਕ ਨਾਲ ਫਸੇ ਹੋਣ ਕਾਰਨ ਨਿਰਾਸ਼ ਮਹਿਸੂਸ ਕਰਦਾ, ਕਿਉਂਕਿ ਇਹ ਉਹ ਕੰਮ ਨਹੀਂ ਹੈ ਜੋ ਮੈਂ ਕਰਨਾ ਚਾਹੁੰਦਾ ਹਾਂ। ਮੈਨੂੰ ਅਕਸਰ ਆਮ ਤਨਖਾਹ ਚੱਕਰ ਤੋਂ ਬਾਅਦ ਕਈ ਹਫ਼ਤਿਆਂ ਬਾਅਦ ਭੁਗਤਾਨ ਕੀਤਾ ਜਾਂਦਾ। ਮੈਂ ਅਜੇ ਵੀ ਇੱਕ ਸਪਾਂਸਰਡ ਵਰਕ ਪਰਮਿਟ ਪ੍ਰਾਪਤ ਕਰਨ ਲਈ ਖੁਸ਼ਕਿਸਮਤ ਮਹਿਸੂਸ ਕਰਦਾ, ਕਿਉਂਕਿ ਮੇਰੇ ਦੋਸਤ ਹਨ ਜਿਨ੍ਹਾਂ ਨੇ LMIA ਨੂੰ 20,000 ਤੋਂ $40,000 ਤੱਕ ਭੁਗਤਾਨ ਕਰਕੇ ਲਿੱਤਾ। ਇਹ ਗੱਲ ਉਸ ਔਰਤ ਵੱਲੋਂ ਕੀਤੀ ਗਈ। Immigration, Refugee and Citizenship Canada ਦੁਆਰਾ ਨਾਓ ਟੋਰਾਂਟੋ ਦੇ ਨਾਲ ਸਾਂਝੇ ਕੀਤੇ ਇੱਕ ਬਿਆਨ ਵਿੱਚ ਵਿਦੇਸ਼ ਮੰਤਰਾਲੇ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਤਹਿਤ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਵਾਲੇ ਮਾਲਕਾਂ ਨੂੰ ਸੁਰੱਖਿਅਤ ਅਤੇ ਨਿਰਪੱਖ ਕੰਮ ਕਰਨ ਵਾਲੇ ਸਹਿ ਪ੍ਰਦਾਨ ਦੀ ਜ਼ਰੂਰਤ ਹੁੰਦੀ ਹੈ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੁਆਰਾ ਨਾਓ ਟੋਰਾਂਟੋ ਨਾਲ ਸਾਂਝੇ ਕੀਤੇ ਇਸ ਬਿਆਨ ਤੋਂ ਬਾਅਦ IRCC ਨਾ ਸਿਰਫ ਇਹਨਾਂ ਮਾਲਕਾਂ ਦੀ ਪਾਲਣਾ ਦੀ ਨਿਰੀਖਣ ਅਤੇ ਨਿਰਧਾਰਤ ਕਰਦਾ, ਸਗੋਂ ਉਹਨਾਂ ਦੇ ਜਵਾਬਦੇਹ ਠਹਿਰਾਉਂਦਾ ਹੈ। ਬਿਆਨ ਵਿੱਚ ਕਿਹਾ ਗਿਆ, ਕਾਨੂੰਨ ਦੀ ਪਾਲਣਾ ਨਾ ਕਰਨ ਵਾਲੇ ਮਾਲਕਾਂ ਨੂੰ ਪ੍ਰਸ਼ਾਸਨੀ ਮੁਦਰਾ ਜੁਰਮਾਨੇ ਦਾ ਸਾਹਮਣਾ ਕਰਨਾ ਪੈਂਦਾ ਅਤੇ ਇਹਨਾਂ ਪ੍ਰੋਗਰਾਮਾਂ ਦੇ ਤਹਿਤ ਅਸਥਾਈ ਤੌਰ ਤੇ ਜਾਂ ਸਥਾਈ ਤੌਰ ਤੇ ਵਿਦੇਸ਼ੀ ਕਰਮਚਾਰੀਆਂ ਨੂੰ ਭਰਤੀ ਕਰਨਾ ਰੋਕਿਆ ਜਾ ਸਕਦਾ ਹੈ। ਤੇ ਇਸ ਸਾਲ ਮਾਰਚ ਵਿੱਚ ਰੁਜ਼ਗਾਰ ਮੰਤਰੀ ਰੈਡੀ ਨੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਲੇਬਰ ਮਾਰਕੀਟ ਵਿੱਚ ਇੰਪੈਕਟ ਅਸੈਸਮੈਂਟ LMIA programme ਵਿੱਚ ਸ਼ਾਮਲ ਧੋਖਾਧੜੀ ਦੇ ਅਭਿਆਸਾਂ ਬਾਰੇ ਗਵਾਹੀ ਦੇਣ ਲਈ ਬੁਲਾਇਆ, ਜਿਸ ਦੀ ਵਰਤੋਂ ਕਾਮਿਆਂ ਨੂੰ ਲਿਆਉਣ ਦੇ ਉਦੇਸ਼ ਨਾਲ ਨੌਕਰੀ ਲਈ ਵਿਕਰੀ ਯੋਜਨਾ ਦੀ ਸਹੂਲਤ ਲਈ ਦੁਰਵਰਤੋਂ ਕੀਤੀ ਗਈ ਸੀ। ਵਿਦੇਸ਼ਾਂ ਤੋਂ ਉਹਨਾਂ ਨੂੰ ਇਹਨਾਂ ਦੁਰਵਿਵਹਾਰ ਦਾ ਮੁਕਾਬਲਾ ਕਰਨ ਲਈ ਕੀਤੇ ਜਾ ਰਹੇ ਉਪਾਵਾਂ ਬਾਰੇ ਸਮਝਣ ਪ੍ਰਦਾਨ ਕਰਨ ਲਈ ਵੀ ਕਿਹਾ ਗਿਆ। PR system ਵਿੱਚ ਨਵੀਂ ਤਬਦੀਲੀਆਂ ਨੇ ਲੋਕਾਂ ਨੂੰ ਦੇਸ਼ ਵਿੱਚ ਰਹਿਣ ਲਈ ਅਜਿਹੀ ਹਾਸੋਹੀਣੀ ਰਕਮ ਦਾ ਭੁਗਤਾਨ ਕਰਨ ਲਈ ਸਿਰਫ ਧੱਕਿਆਂ ਅਤੇ ਰੁਜ਼ਗਾਰਦਾਤਾਵਾਂ ਅਤੇ ਇਮੀਗ੍ਰੇਸ਼ਨ ਸਲਾਹਕਾਰ ਇਸ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਹ ਫਾਇਦਾ ਲੈਣ ਲਈ ਤਿਆਰ ਨੇ। ਇਹ ਇੱਕ ਪ੍ਰਣਾਲੀਗਤ ਸਮੱਸਿਆ ਹੈ। ਸਾਡੇ ਨਾਲ ਗੱਲ ਕਰਨ ਵਾਲਾ ਅਣਪਛਾਤਾ ਸਰੋਤ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਿਦੇਸ਼ੀ ਕਰਮਚਾਰੀਆਂ ਵਿੱਚੋਂ ਇੱਕ ਹੈ, ਅਕਸਰ ਸ਼ੋਸ਼ਣ ਕਰਨ ਵਾਲੀਆਂ ਨੌਕਰੀਆਂ ਦੀ ਪੇਸ਼ਕਸ਼ ਵਿੱਚੋਂ ਫਸ ਜਾਂਦੇ ਨੇ। ਘੱਟੋ ਘੱਟ ਤੇ ਲਾਭ ਜਾਂ ਓਵਰਟਾਈਮ ਤਨਖਾਹ ਪ੍ਰਾਪਤ ਕੀਤੇ ਬਿਨਾਂ ਫੁੱਲ ਟਾਈਮ ਕੰਮ ਕਰਦੇ ਨੇ। IRCC ਅਸਥਾਈ ਵਿਦੇਸ਼ੀ ਕਰਮਚਾਰੀਆਂ ਨੂੰ ਬਦਲੇ ਦੇ ਬਿਨਾਂ ਸੰਭਾਵੀ ਗਲਤ ਕੰਮਾਂ ਦੀਆਂ ਸਥਿਤੀਆਂ ਨੂੰ ਗੁੰਮਨਾਮ ਰੂਪ ਵਿੱਚ ਰਿਪੋਰਟ ਕਰਨ ਲਈ ਇੱਕ ਗੁਪਤ ਟਿਪ ਲਾਈਨ ਦੀ ਪੇਸ਼ ਕਰਦਾ ਹੈ। ਜੇਕਰ ਅਪਰਾਧਿਕ ਗਤੀਵਿਧੀਆਂ ਦਾ ਸ਼ੱਕ ਹੈ ਤਾਂ ਜਾਣਕਾਰੀ ਕਾਨੂੰਨੀ ਲਾਗੂ ਕਰਨ ਵਾਲੀ ਏਜੰਸੀਆਂ ਜਿਵੇਂ ਕਿ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਅਤੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ ਭੇਜੀ ਜਾਂਦੀ ਹੈ। ਏਜੰਟ ਕਰਮਚਾਰੀਆਂ ਅਤੇ ਕਿਸੇ ਹੋਰ ਵਿਅਕਤੀ ਦੀ ਦੁਰਵਿਵਹਾਰ ਜਾਂ ਦੁਰਵਿਵਹਾਰ ਦੀਆਂ ਸਥਿਤੀਆਂ ਦੀ ਰਿਪੋਰਟ ਕਰਨ ਅਤੇ ਕਰਮਚਾਰੀ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਸੂਚਿਤ ਕਰਨ ਵਿੱਚ ਮਦਦ ਕਰ ਸਕਦੇ ਨੇ। IRCC ਵੱਲੋਂ ਇਹ ਬਿਆਨ ਦਿੱਤਾ ਗਿਆ। ਇਹ ਪੁੱਛੇ ਜਾਣ ਤੇ ਕਿ ਉਹ ਆਪਣੇ ਮਾਲਕ ਨਾਲ ਸੰਬੰਧਿਤ ਅਧਿਕਾਰਾਂ ਦੀ ਰਿਪੋਰਟ ਕਿਉਂ ਨਹੀਂ ਕਰਦੀ, ਔਰਤ ਨੇ ਦੱਸਿਆ ਕਿ ਇਹ ਇੱਕ ਬਦਤਮੀਜ਼ੀ ਹੈ। ਤੁਸੀਂ ਨਿਰਦੋਸ਼ ਤੌਰ ਤੇ ਦਾਖਲ ਹੋ ਜਾਂਦੇ ਹੋ, ਪਰ ਤੁਸੀਂ ਪੀੜਤ ਦੀ ਰੱਖਿਆ ਕਰਦੇ ਹੋ ਕਿਉਂਕਿ ਉਹਨਾਂ ਦੀ ਰਿਪੋਰਟ ਕਰਨ ਦਾ ਮਤਲਬ ਕੈਨੇਡਾ ਵਿੱਚ ਤੁਹਾਡਾ ਰੁਤਬਾ ਗੁਵਾਉਣਾ ਵੀ ਹੋ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਉਹ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।